ਦੇ ਦੋ, ਸਾਈਡ ਲੈ ਲਓ ਥੋੜੀ ਜੀ।
ਸਾਰੇ ਨਾਲ ਹੋ ਗਰੁੱਪ ਹੋ ਜਾਓ, ਗਰੁੱਪ ਸਾਰੇ ਮਹੱਲੇ ਵਾਲੇ।
ਸਾਥ ਹੋ ਜਾਓ, ਸਾਥ ਹੋ ਜਾਓ, ਸਾਥ ਸਾਥ ਖੜੇ ਹੋ।
ਨਾਲ ਅੰਕਲ।
ਬਣਾ ਦੋ।
ਬਹੁਤ ਬਹੁਤ ਵਧਾਈ ਜੀ, ਮੁਬਾਰਕ। ਤੇ ਨਾਲ ਹੋਰ ਲਿਆਓ ਜੀ, ਦਿਖਾਓ ਆਪਾਂ ਕਿੱਥੇ ਖੜੇ ਆ।
ਥੋੜਾ ਅੱਗੇ ਸੀ, ਥੋੜਾ ਅੱਗੇ ਸੀ, ਥੋੜਾ ਅੱਗੇ।
ਫਾਊਂਟੇਨ, ਠੀਕ ਹੈ, ਵੈਰੀ ਗੁੱਡ। ਹਾਂ ਹਾਂ
ਸਾਰਾ ਵਾਟਰ ਕੇਅਰ
ਹਾਂ ਹਾਂ ਹਾਂ,
ਅਸੀਂ ਐਕਸੈਸ ਨੂੰ ਕੀਤਾ, ਸਾਊਂਡ ਕੀਤਾ, ਕੈਮਰਾ ਕੀਤਾ।
ਵੈਰੀ ਗੁੱਡ, ਵੈਰੀ ਗੁੱਡ, ਬਹੁਤ ਅੱਛਾ, ਵੈਰੀ ਗੁੱਡ।
ਅੰਦਰ ਫਾਈਵ ਫੈਸਿਲਿਟੀ ਹੋਈ ਬੈਠਣ ਵਾਸਤੇ ਤੋਂ ਇੱਥੇ ਬਾਕੀ ਵਿੱਚ ਇੱਥੇ ਪਾਰਕਿੰਗ ਹੈ।
ਉਹ ਨਾ ਇਧਰੋਂ ਤੋਂ ਬੈਟਰੀ ਡਾਊਨ ਮੇਰੇ ਵਾਲੇ ਕੀ ਸ਼ਾਇਦ।
ਉਹ ਤੋਂ ਬਾਅਦ ਅਸੀਂ ਫਿਊਚਰ ਸੋਚਿਆ ਇੱਥੇ ਚਿਲਡਰਨ ਪਾਰਕਿੰਗ ਬਣਾ ਦਈਏ ਛੋਟਾ ਜਿਹਾ ਸੌ ਸੌ ਬਾਈ ਸੌ।
ਬੱਚਿਆਂ ਲਈ ਠੀਕ ਹੈ, ਵੈਰੀ ਗੁੱਡ, ਵੈਰੀ ਗੁੱਡ,
ਇਹ ਸਾਡੀ ਫਿਊਚਰ ਪਲਾਨਿੰਗ ਹੈ।
ਬਹੁਤ ਅੱਛਾ, ਵੈਰੀ ਗੁੱਡ, ਵੈਰੀ ਲਵਲੀ।
ਜਿੰਨਾ ਸਾਡੇ ਕੋਲ ਬਜਟ ਸੀ, ਉਹਨੇ ਨਾਲ ਅਸੀਂ ਇਹਨਾਂ ਨੂੰ ਡਿਵਾਈਡ ਕਰਨ ਲੱਗੇ। ਪਿੱਛੇ ਬਹੁਤ ਵੱਡਾ ਹੈ ਜੀ, ਪਿੱਛੇ।
ਨਹੀਂ, ਇੱਕ ਤਿਆਰ ਹੋ ਹੀ ਗਿਆ ਨਾ, ਸਾਰੀ ਜਾਣਾ ਹੈ ਨਾ, ਹੋਰ ਕਿੰਨਾ ਕੁ ਹਾਂ ਹੈ ਬਰਾੜ ਸਾਹਿਬ?
ਹਾਂ, ਸਰ ਜੂਗਾ ਜੀ, ਹਾਂਜੀ, ਸਰ ਜੂਗਾ ਜੀ, ਹਾਂਜੀ
ਹਾਂਜੀ, ਇੱਕ ਸਰ
ਹਾਂ, ਇੱਕ ਤਾਂ ਦੇ ਦਿੱਤਾ ਤੱਕ।
ਹਾਂਜੀ ਇੱਕ ਕਰੋੜ ਤੋਂ ਇੱਕ ਕਰੋੜ ਤਿੰਨ ਲੱਖ ਹੈ।
ਇੱਕ ਪੀਆਰ ਨਾਲ ਹੋ ਜਾਊਗਾ, ਇੱਕ ਕਰੋੜ ਰੁਪਏ ਬਹੁਤ ਹੋ ਜਾਊਗਾ।
ਹਾਂਜੀ ਹਾਂਜੀ, ਹੋ ਸਰ ਜੂਗਾ ਜੀ।
ਆਹੋ ਆਹੋ, ਹੋਰ ਉੱਥੇ ਕੀ ਹੈ? ਤੁਸੀਂ ਇਹਨਾਂ ਦਾ ਖਰਚੋ ਪਹਿਲਾਂ, ਜੇ ਹੋਰ ਰਿਕੁਆਇਰਮੈਂਟ ਹੋਵੇ ਉਹ ਵੀ ਆਪਾਂ ਕਰ ਲਾਂਗੇ ਆਪਾਂ, ਤੁਸੀਂ ਫਿਕਰ ਨਾ ਕਰੋ।
ਨਹੀਂ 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 ਜੀ, ਨਹੀਂ, ਹੋ ਜੂਗਾ ਜੀ, ਹੋ ਜੂਗਾ, ਹੋ ਜੂਗਾ ਜੀ, ਹੋ ਜੂਗਾ ਜੀ।
ਤੇ ਤੁਸੀਂ ਧੰਨਵਾਦ ਕਰੋ ਬਰਾੜ ਸਾਹਿਬ ਦਾ ਜੀ, ਇਹਨਾਂ ਦਾ ਸਰ ਦਾ ਧੰਨਵਾਦ ਕਰੋ ਜਿਨ੍ਹਾਂ ਦੀ ਬਦੌਲਤ, ਜਿਨ੍ਹਾਂ ਦੀ ਮਿਹਨਤ ਸਦਕਾ ਸਾਰਾ
ਜੀ ਸਾਹਿਬ ਆ ਜਾਓ, ਇੱਧਰ ਆਓ, ਇੱਧਰ।
ਨਹੀਂ, ਡੀਸੀ ਸਾਹਿਬ ਨੇ ਵੀ ਬਹੁਤ ਐਫਰਟ ਕੀਤਾ ਜੀ ਉਹਨੂੰ ਕਰਨਾ।
ਸਾਰਾ ਕਲੀਅਰ ਹੋਇਆ ਜੀ। ਜੀ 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 ਜੀ
ਜੀ ਸਰ,
ਡੀ ਸਾਹਿਬ ਕੋਰਟ ਲੱਗ ਹੋ ਜਾ।
ਹਾਂ, ਚੰਡੀਗੜ੍ਹ ਕਹਿੰਦੇ ਸੀ ਨਿਕਲ। ਹੋਰ ਠੀਕ ਹੈ ਜੀ ਫਿਰ ਹੈ, ਚਲੋ ਬਹੁਤ ਅੱਛਾ, ਚਲੋ ਬਹੁਤ ਬਹੁਤ ਵਧਾਈ, ਮੁਬਾਰਕਬਾਦ।
ਚਲੋ ਠੀਕ ਹੈ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ। ਤੇ ਅੱਜ ਅਸੀਂ ਪਹੁੰਚੇ ਗੁਰੂ ਸਾਹਿਬਾਨ ਜੀ ਦੀ ਚਰਨ ਛੋਹ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ, ਤੇ ਨਾਲ ਮੇਰੇ ਇੱਥੋਂ ਦੇ ਐਮਐਲਏ ਸਾਹਿਬ ਸਾਡੇ ਜਗਦੀਪ ਜੀ ਕਾਕਾ ਬਰਾੜ ਜੀ ਤੇ ਇਹਨਾਂ ਦੀ ਪੂਰੀ ਟੀਮ, ਸੰਗਠਨ ਤੇ ਪੂਰਾ ਪ੍ਰਸ਼ਾਸਨ। ਤੇ ਅੱਜ ਦਾ ਜੋ ਦੌਰਾ ਰੱਖਿਆ ਸੀ ਆਪਾਂ, ਜਿਹੜੇ ਵਿਕਾਸ ਦੀ ਲਹਿਰ ਚੱਲ ਰਹੀ ਹੈ ਪੂਰੇ ਪੰਜਾਬ ਵਿੱਚ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੇ ਅਗਵਾਈ ਹੇਠ, ਤੇ ਉਸ ਸੰਬੰਧ ਅਸੀਂ ਪਹੁੰਚੇ ਹਾਂ। ਤੇ ਸਭ ਤੋਂ ਪਹਿਲਾਂ ਅਸੀਂ ਆਪਾਂ ਕਮੇਟੀ ਘਰ, ਉੱਥੇ ਆਪਾਂ ਜਿਹੜੇ ਇਕੱਤੀ ਵਾਰਡਾਂ ਲਈ, ਜਿੰਨੇ ਕਿ ਵਾਰਡ ਇੱਥੇ ਹੈਗੇ ਸ਼੍ਰੀ ਮੁਕਤਸਰ ਸਾਹਿਬ ਕਮੇਟੀ ਦੇ ਇਕੱਤੀ ਵਾਰਡ, ਉੱਥੇ ਹਰੇਕ ਨੂੰ ਅਸੀਂ ਆਪਾਂ ਜਿਹੜੀ ਕੂਟਾ ਕੂੜਾ ਚੱਕਣ ਵਾਲੇ ਜਿਹੜੇ ਛੋਟੇ ਹਾਥੀ ਕਹਿੰਦੇ ਆਪਾਂ ਟਾਟਾ ਟਾਟਾ ਐਸ ਵਹੀਕਲ ਸੀਗੇ, ਆਪਾਂ ਇਕੱਤੀ ਉਹ ਆਪਾਂ ਲੋਕ ਅਰਪਣ ਕੀਤੇ। ਤੇ ਨਾਲ ਹੀ ਡਿਮਾਂਡ ਸੀ ਕਿ ਇੱਥੇ ਫਾਇਰ ਸਟੇਸ਼ਨ ਵਾਸਤੇ ਫਾਇਰ ਦੀਆਂ ਗੱਡੀਆਂ ਵੀ ਦਿੱਤੀਆਂ ਜਾਣ, ਉਹ ਵੀ ਅਸੀਂ ਦੋ ਗੱਡੀਆਂ ਦਿੱਤੀਆਂ ਹੈਗੀਆਂ। ਤੇ ਉਸ ਤੋਂ ਬਾਅਦ ਇੱਕ ਸੜਕ ਸੀਗੀ ਇੱਥੋਂ ਦੀ, ਜਿੱਥੋਂ ਦੀ ਰੇਲਵੇ ਫਾਟਕ ਦੇ ਕੋਲ, ਜਿੱਥੋਂ ਕਿ ਕਾਫੀ ਆਵਾਜਾਈ ਸੀ ਬਾਜ਼ਾਰ ਦੀ, ਲੋਕਾਂ ਦੀ, ਤੇ ਉੱਥੇ ਉਸ ਸੜਕ ਤੇ ਅੱਗੇ ਜਾ ਕੇ ਦੋ ਸਕੂਲ ਵੀ ਸੀਗੇ ਤੇ ਉੱਥੇ ਬੜੀ ਦੇਰ ਤੋਂ ਮੰਗ ਸੀਗੀ ਉਸ ਸੜਕ ਨੂੰ ਇੱਕ ਨਵੇਂ ਸਿਰੇ ਤੋਂ ਉਹਨੂੰ ਬਣਾਇਆ ਜਾਵੇ ਤੇ ਉਹਦਾ ਵੀ ਅੱਜ ਨੀਂਹ ਪੱਥਰ ਰੱਖ ਹੋ ਗਿਆ। ਤਕਰੀਬਨ ਉਹਦੀ ਲਾਗਤ ਹੈਗੀ ਹੈ ਛਿਆਨਵੇਂ ਲੱਖ ਦੇ ਆਸ-ਪਾਸ ਹੈਗੀ ਉਹਦੀ ਲਾਗਤ। ਜਿਹੜਾ ਤੀਸਰਾ ਜਿਹੜਾ ਸੀਗਾ ਸੀ, ਜਿੱਥੇ ਹੁਣ ਅਸੀਂ ਪਹੁੰਚੇ ਆਪਾਂ, ਸੈਰਗਾਹ ਜਿਹੜੀ ਜਗ੍ਹਾ ਹੈਗੀ, ਇੱਥੋਂ ਦੇ ਕਾਫੀ ਲੋਕ ਸਵੇਰੇ ਸ਼ਾਮ ਲੋਕ ਇੱਥੋਂ ਦੇ ਵਸਨੀਕ ਜਿਹੜੇ ਹੈਗੇ ਆ ਸ੍ਰੀ ਮੁਕਤਸਰ ਸਾਹਿਬ ਦੇ, ਉਹ ਇੱਥੋਂ ਸੈਰ ਕਰਦੇ ਨੇ ਤੇ ਇਹਨਾਂ ਦੀ ਮੰਗ ਸੀਗੀ ਇਸ ਏਰੀਏ ਨੂੰ ਬਿਊਟੀਫਾਈ ਕੀਤਾ ਜਾਵੇ, ਨਵੀਨੀਕਰਨ ਕੀਤਾ ਜਾਵੇ। ਨਾਲ ਹੀ ਇੱਥੇ ਐਸਐਸਪੀ ਸਾਹਿਬ, ਡੀਸੀ ਸਾਹਿਬ ਤੇ ਜੱਜ ਸਾਹਿਬ ਦਾ ਵੀ ਰੈਜ਼ੀਡੈਂਸ ਹੈਗਾ ਤੇ ਇਹਦੇ ਵਾਸਤੇ ਵੀ ਇੱਕ ਕਰੋੜ ਦਾ ਜਿਹੜਾ ਹੈਗਾ ਉਹ ਬਜਟ ਹੈਗਾ ਉਹ ਪਾਸ ਹੋ ਗਿਆ ਤੇ ਇਹਦਾ ਜਿਹੜਾ ਟਾਈਮ ਹੈਗਾ ਕੰਮ ਪੂਰਾ ਕਰਨ ਦਾ ਤਕਰੀਬਨ ਛੇ ਮੰਥਸ ਦਾ ਹੈਗਾ। ਤੇ ਮੈਂ ਧੰਨਵਾਦੀ ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜਿਨ੍ਹਾਂ ਨੇ ਸਾਨੂੰ ਕਦੀ ਮਨਾ ਨਹੀਂ ਕੀਤਾ। ਕੋਈ ਵੀ ਡਿਵੈਲਪਮੈਂਟ ਦਾ ਵਰਕ ਹੋਵੇ, ਕੋਈ ਵੀ ਵਿਕਾਸ ਦਾ ਕੰਮ ਹੋਵੇ, ਉਸ ਵੇਲੇ ਸਾਨੂੰ ਓਕੇ ਕਰਕੇ ਸਾਨੂੰ ਫੰਡ ਰਿਲੀਜ਼ ਕਰਦੇ ਆ। ਤੇ ਮੈਂ ਧੰਨਵਾਦੀ ਹਾਂ ਕਾਕਾ ਬਰਾੜ ਜੀ ਦਾ, ਜਿਨ੍ਹਾਂ ਦੀ ਮਿਹਨਤ ਸਦਕਾ ਆਪਣੇ ਹਲਕੇ ਲਈ, ਆਪਣੇ ਏਰੀਏ ਲਈ, ਲੋਕਾਂ ਦੀ ਸੇਵਾ ਲਈ ਦਿਨ ਰਾਤ ਮਿਹਨਤ ਕਰ ਰਹੇ ਨੇ ਤੇ ਇਹਨਾਂ ਦਾ ਵੀ ਓਨਾ ਹੀ ਯੋਗਦਾਨ ਆ, ਓਨਾ ਹੀ ਸਹਿਯੋਗ ਆ ਕਿ ਆਪਣੇ ਹਲਕੇ ਦੇ ਵਿਕਾਸ ਲਈ ਜਿੰਨੇ ਪ੍ਰੋਜੈਕਟ ਪਾਸ ਕਰਾਏ ਆ, ਜਿੰਨੇ ਵੀ ਪੈਸੇ ਲੈ ਕੇ ਆ, ਮੈਂ ਇਹਨਾਂ ਨੂੰ ਵੀ ਵਧਾਈ ਦਿੰਦਾ ਤੇ ਇਹਨਾਂ ਦਾ ਵੀ ਧੰਨਵਾਦ ਕਰਦਾ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਇਹ ਜਿਹੜੇ ਸਾਰੇ ਕਾਰਜ ਸਿਰੇ ਚੜ੍ਹਾਏ ਹੈ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਮੁਕਤਸਰ ਦੇ ਵਿੱਚ ਇਕੱਤੀ ਵਾਰਡਾਂ ਦੇ ਵਿੱਚ ਆ ਕੇ ਸਾਡੇ ਮਾਨਯੋਗ ਮੰਤਰੀ ਲੋਕਲ ਬਾਡੀ ਡਾਕਟਰ ਸਾਹਿਬ ਨੇ ਇਕੱਤੀ ਵਾਰਡਾਂ ਨੂੰ ਇਕੱਤੀ ਟਿੱਪਰਾਂ ਦਾ ਜਿਹੜੀ ਹਰੀ ਝੰਡੀ ਦਿੱਤੀ ਹੈ। ਸਭ ਤੋਂ ਵੱਡੀ ਮੰਗ ਜਿਹੜੀ ਸ਼ਹਿਰ ਦੀ ਸੀਗੀ, ਸਾਡੇ ਸਭ ਤੋਂ ਵੱਧ ਬੱਚੇ ਜਿਸ ਰੋਡ ਦੇ ਉੱਤੇ ਪੜ੍ਹਨ ਜਾਂਦੇ ਸੀ, ਬੂੜਾ ਗੁੱਜਰ ਰੋਡ, ਉਹਦਾ ਅੱਜ ਨੀਂਹ ਪੱਥਰ ਰੱਖਿਆ, ਜਿਹਦੇ ਲਈ ਤਕਰੀਬਨ ਨੱਬੇ ਪਚਾਨਵੇਂ ਲੱਖ ਦਾ ਬਜਟ ਹੈ ਤੇ ਉਸ ਰੋਡ ਨੂੰ ਬਣਾਉਣ ਦਾ ਜਿਹੜਾ ਇਹਨਾਂ ਨੇ ਸਾਡੀ ਜਿਹੜੀ ਰਿਕੁਐਸਟ ਮੰਨ ਕੇ ਉਹਦੇ ਲਈ ਐਮ ਡੀ ਐਫ ਫੰਡ ਦੇ ਵਿੱਚੋਂ ਉਹ ਰੋਡ ਸ਼ੁਰੂ ਕਰਾਈ ਅੱਜ। ਉਸੇ ਤਰ੍ਹਾਂ ਇਸ ਪਾਰਕ ਦੇ ਵਿੱਚ ਸਾਡੇ ਮਾਨਯੋਗ ਡੀ ਸੀ ਸਾਹਿਬ ਦੇ ਯਤਨਾਂ ਸਦਕਾ ਉਹਨਾਂ ਨੇ ਵੀ ਬਹੁਤ ਕੋਸ਼ਿਸ਼ ਕੀਤੀ ਹੈ ਇਸ ਜਿਹੜੀ ਸੈਰਗਾਹ ਨੂੰ ਤਿਆਰ ਕਰਾਉਣ ਲਈ, ਉਹਦੇ ਲਈ ਫੰਡ ਇਸ਼ੂ ਹੋਏ। ਅੱਜ ਅੱਜ ਤਾਂ ਸਿਰਫ ਮੰਤਰੀ ਸਾਹਿਬ ਇਸ ਜਿਹੜਾ ਏਰੀਆ ਦਾ ਨਿਰੀਖਣ ਕਰਨ ਆਏ ਹੈ, ਜਦੋਂ ਇਹ ਤੋਂ ਦੁਬਾਰਾ ਸ਼ੁਰੂ ਕੀਤਾ ਜਾਊਗਾ ਉਦੋਂ ਦੁਬਾਰਾ ਇਹਦੇ ਲਈ ਫੰਡ ਇਸ਼ੂ ਹੋ ਚੁੱਕੇ ਹੈ। ਇਸੇ ਤਰ੍ਹਾਂ ਜਿਹੜੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮੰਤਰੀ ਸਾਹਿਬ ਨੂੰ ਜਾਣਕਾਰੀ ਦਿੱਤੀ ਹੈ। ਦੋ ਵੱਡੇ ਡੰਪ ਹੈ ਸਾਡੇ, ਜਿਹੜਾ ਮਿਊਨਿਸਪਲ ਕਮੇਟੀ ਦੇ ਸਾਹਮਣੇ ਹੈ ਤੇ ਦੂਜਾ ਡੰਪ ਜਿਹੜਾ ਸਾਡੀ ਪੁਰਾਣੀ ਦਾਣਾ ਮੰਡੀ ਦੇ ਵਿੱਚ ਹੈ। ਉਹਨਾਂ ਨੂੰ ਅਸੀਂ ਮੰਤਰੀ ਸਾਹਿਬ ਨੂੰ ਰਿਕੁਐਸਟ ਕੀਤੀ ਹੈ ਔਰ ਮਿਊਨਿਸਪਲ ਕਮੇਟੀ ਨੂੰ ਵੀ ਬੇਨਤੀ ਕੀਤੀ ਹੈ ਕਿ ਮਿਊਨਿਸਪਲ ਕਮੇਟੀ ਉਹਦਾ ਮਤਾ ਪਾ ਕੇ ਦੇਵੇ ਤੇ ਸਰਕਾਰ ਉਹਦੇ ਤੇ ਅਮਲ ਕਰਾ ਕੇ ਉਹਨਾਂ ਡੰਪਾਂ ਨੂੰ ਬਾਹਰ ਲਿਜਾਇਆ ਜਾ ਸਕੇ ਜਿਹੜੇ ਸ਼ਹਿਰ ਦੀ ਆਬਾਦੀ ਦੇ ਵਿੱਚ ਹਨ।
ਮੈਂ ਤਾਂ ਪਾ ਗਿਆ
ਇਹ ਸਾਰੇ ਪ੍ਰੋਗਰਾਮਾਂ ਲਈ ਅੱਜ ਮੰਤਰੀ ਸਾਹਿਬ ਆਏ ਸੀ। ਮੈਂ ਮੰਤਰੀ ਸਾਹਿਬ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡਾ ਮਾਣ ਰੱਖਿਆ ਤੇ ਅੱਜ ਆ ਕੇ ਇਹਨਾਂ ਪ੍ਰੋਜੈਕਟਾਂ ਦਾ ਨੀਂਹ ਪੱਥਰ ਰੱਖਿਆ ਜਾਂ ਜਿਹੜੇ ਪੱਥਰ ਕੰਮ ਸ਼ੁਰੂ ਹੋਣੇ ਸੀ ਉਹਨਾਂ ਦਾ ਨੀਂਹ ਪੱਥਰ ਰੱਖਿਆ, ਗੱਡੀਆਂ ਨੂੰ ਹਰੀ ਝੰਡੀ ਦਿੱਤੀ, ਜਿਹੜੇ ਇਹ ਪ੍ਰੋਜੈਕਟ ਅਸੀਂ ਤਿਆਰ।
ਜੀ, ਧੰਨਵਾਦ, ਸ਼ੁਕਰੀਆ।